ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ sukhjinder kaur। ਹਾਂਜੀ, ਅੱਜ ਆਪਾਂ ਗੱਲ ਕਰਾਂਗੇ ਕਿ ਜਦੋਂ ਆਪਾਂ ਫੁਲਕਾਰੀ ਵਾਲੇ ਡਿਜ਼ਾਈਨ ਸੂਟਾਂ 'ਤੇ ਬਣਾਉਣੇ ਆ ਤਾਂ ਉਸ ਗੱਲ ਵਿੱਚ ਆਪਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ, ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ। ਹਾਂਜੀ, ਸਭ ਤੋਂ ਪਹਿਲਾਂ ਤਾਂ ਆਪਾਂ ਕੱਪੜਾ ਸਿਲੈਕਟ ਕਰਦੇ ਹਾਂ। ਉਹਦੇ ਵਾਸਤੇ ਕੱਪੜਾ ਤੁਸੀਂ ਕੋਟਨ ਦਾ, ਸਿਲਕ ਦਾ, ਕੋਈ ਵੀ ਕੱਪੜਾ ਤੁਸੀਂ ਉਹਦੇ ਵਾਸਤੇ ਯੂਜ਼ ਕਰ ਸਕਦੇ ਹੋ। ਬਸ ਤੁਸੀਂ ਇੱਕ ਗੱਲ ਦਾ ਖਿਆਲ ਰੱਖਿਓ ਕਿ ਜਦੋਂ ਤੁਸੀਂ ਫੁਲਕਾਰੀ ਦੀ ਕਢਾਈ ਕੱਪੜੇ 'ਤੇ ਕਰਨੀ ਆ ਤਾਂ ਤੁਸੀਂ ਇਸ ਤਰ੍ਹਾਂ ਦਾ ਤੁਹਾਨੂੰ ਇਹਦੇ ਵਿੱਚ ਸੈਲਫ ਪ੍ਰਿੰਟ ਦਿਸ ਰਿਹਾ ਨਾ, ਇਹ ਸੈਲਫ ਜਿਹੜੀ ਵਿੱਚ ਹੀ ਪ੍ਰਿੰਟ ਬਣਿਆ ਹੁੰਦਾ ਧਾਗੇ ਦੇ ਵਿੱਚ ਬੁਣਨ ਨਾਲ, ਤੁਸੀਂ ਇਹ ਵਾਲਾ ਕੱਪੜਾ ਨਹੀਂ ਲੈਣਾ ਜੀ, ਠੀਕ ਹੈ। ਕਿਉਂਕਿ ਇਹਦੇ ਜਿਹੜੇ ਧਾਗੇ ਹੁੰਦੇ ਆ, ਜਦੋਂ ਆਪਾਂ ਇਹਦੇ 'ਤੇ ਫੁਲਕਾਰੀ ਦੀ ਕਢਾਈ ਕਰਦੇ ਹਾਂ, ਇਹਦੇ ਵਿੱਚ ਨਾ ਵਿੱਥਾਂ ਬਣ ਜਾਂਦੀਆਂ, ਮਤਲਬ ਕਿ ਧਾਗੇ ਇਹਦੇ ਖਿੱਚੇ ਜਾਂਦੇ ਆ ਬਹੁਤ ਜਲਦੀ, ਇਹਦੇ ਵਿੱਚ ਦੀ ਮੋਰੀਆਂ ਜਿਹੀਆਂ ਦਿਸਦੀਆਂ ਅਤੇ ਸਫਾਈ ਵੀ ਨਹੀਂ ਆਉਂਦੀ। ਕਿਤੇ ਕਿਤੇ ਤਾਂ ਇਹਦੇ ਉੱਤੋਂ ਜਿਵੇਂ ਉਹ ਬੁਣਤੀ ਦੇ ਹਿਸਾਬ ਨਾਲ ਦੋ ਤਿੰਨ ਧਾਗੇ ਚੱਕੇ ਜਾਂਦੇ ਆ, ਕਿਤੇ ਜ਼ਿਆਦਾ ਧਾਗੇ ਚੱਕੇ ਜਾਂਦੇ, ਇਹਦੇ 'ਤੇ ਸਾਫ਼ ਨਹੀਂ ਬਣਦਾ। ਇਸ ਲਈ ਤੁਸੀਂ ਸੂਟ ਬਣਾਉਣ ਵਾਸਤੇ ਕਦੇ ਵੀ ਇਹ ਕੱਪੜਾ ਨਹੀਂ ਯੂਜ਼ ਕਰਨਾ। ਤੁਸੀਂ ਸਿੰਪਲ ਜਿਵੇਂ ਆਪਾਂ ਫੁਲਕਾਰੀ ਵਾਸਤੇ ਯੂਜ਼ ਕਰਦੇ ਹਾਂ ਕੋਟਨ ਦਾ ਕੱਪੜਾ, ਉਹ ਯੂਜ਼ ਕਰ ਸਕਦੇ ਹਾਂ, ਜਾਂ ਸਿੰਪਲ ਕਿੰਨੇ ਕੋਟਨ ਦੇ ਕੱਪੜੇ ਹੁੰਦੇ ਆ, ਪਸ਼ਮੀਨਾ ਦਾ ਕੱਪੜਾ, ਤੁਸੀਂ ਮੋਟਾ ਪਤਲਾ ਕੋਈ ਵੀ ਯੂਜ਼ ਕਰ ਸਕਦੇ ਆ। ਇੱਕ ਤੁਸੀਂ ਜਿਹੜੇ ਕੱਪੜੇ ਦੇ ਵਿੱਚ ਕ੍ਰਸ਼ ਜਿਹੇ ਹੁੰਦੇ ਆ, ਵਲ ਪਏ ਹੁੰਦੇ ਆ ਜਿਵੇਂ, ਉਹ ਉਹ ਨਹੀਂ ਕੱਪੜਾ ਆਪਾਂ ਯੂਜ਼ ਕਰਨਾ, ਕਿਉਂਕਿ ਉਹ ਦੁਪੱਟੇ ਵਾਸਤੇ ਵੀ ਨਹੀਂ ਤੁਸੀਂ ਯੂਜ਼ ਕਰਨਾ। ਜੇ ਆਪਾਂ ਉਹਦੇ ਦੁਪੱਟੇ 'ਤੇ ਫੁਲਕਾਰੀ ਦੀ ਕਢਾਈ ਕਰਾਂਗੇ ਉਸ ਤਰ੍ਹਾਂ ਦੇ ਕ੍ਰਸ਼ ਵਾਲੇ ਦੁਪੱਟੇ 'ਤੇ, ਤਾਂ ਤੁਹਾਡੀ ਉਹ ਬਿਲਕੁਲ ਸਫਾਈ ਨਹੀਂ ਆਊਗੀ, ਉਹ ਸਾਫ਼ ਨਹੀਂ ਬਣੂਗਾ, ਕਿਉਂਕਿ ਜਦੋਂ ਫਰੇਮ ਉਤਾਰਾਂਗੇ ਉਹਦੇ 'ਚ ਵਲ ਉਹ ਹੈਗੇ ਆ ਬੁਣਤੀ ਦੇ ਵਿੱਚ, ਉਹ ਵਾਪਸ ਆ ਜਾਣਗੇ, ਤਾਂ ਫਿਰ ਉਹਦੇ 'ਤੇ ਸਫਾਈ ਨਹੀਂ ਆਊਗੀ, ਠੀਕ ਹੈ ਜੀ। ਦੂਜੀ ਗੱਲ ਤੁਹਾਨੂੰ ਮੈਂ ਧਾਗੇ ਦਾ ਦਿਖਾਉਣੀ ਆ ਵੀ ਜਿਵੇਂ ਆਪਾਂ ਮਸ਼ੀਨ ਦਾ ਅਤੇ ਧਾਗਾ ਹੁੰਦਾ ਹੈ ਅਤੇ ਹੱਥ ਵਾਲਾ ਧਾਗਾ ਹੁੰਦਾ ਹੈ। ਆਹ ਤੁਸੀਂ ਦੇਖੋ, ਮੇਰੇ ਕੋਲ ਦੋਨੋਂ ਹੀ ਧਾਗੇ ਨੇ, ਠੀਕ ਹੈ ਜੀ। ਮੇਰੇ ਦੱਸਣ ਤੋਂ ਬਿਨਾਂ ਹੀ ਤੁਹਾਨੂੰ ਆਪਣੇ ਆਪ ਪਤਾ ਲੱਗ ਰਿਹਾ ਹੋਣਾ ਹੈ ਕਿ ਕਿਹੜਾ ਧਾਗਾ ਪਤਲਾ ਹੈ, ਕਿਹੜਾ ਮੋਟਾ। ਦੇਖੋ, ਆਹ ਧਾਗੇ ਵਿੱਚ ਤੁਹਾਨੂੰ ਵਲ ਵਲ ਦਿਖਦੇ ਆ, ਇਹ ਧਾਗਾ ਥੋੜ੍ਹਾ ਜਿਹਾ ਮੋਟਾ ਹੈ, ਠੀਕ ਹੈ ਜੀ। ਆਹ ਧਾਗਾ ਦੇਖੋ ਕਿੰਨਾ ਪਤਲਾ ਹੈ, ਦੇਖ ਲਓ। ਇਹ ਧਾਗਾ ਮਸ਼ੀਨ ਦਾ ਹੈ, ਇਹ ਰੀਲ ਦਾ ਫਰਕ ਵੀ ਦੇਖੋ, ਰੀਲ ਦੇ ਫਰਕ ਤੋਂ ਵੀ ਪਤਾ ਲੱਗਦਾ, ਠੀਕ ਹੈ। ਤਾਂ ਤੁਸੀਂ ਕਦੇ ਵੀ ਇਹਦੇ 'ਤੇ ਮਸ਼ੀਨ ਦਾ ਧਾਗਾ ਜਿਹੜਾ ਹੱਥ ਵਾਸਤੇ ਨਹੀਂ ਯੂਜ਼ ਕਰਨਾ। ਬਾਕੀ ਜਿਹੜੇ ਰੇਸ਼ਮੀ ਥਰੈੱਡ ਹੁੰਦੇ ਆ ਉਹ ਤੁਸੀਂ ਦੂਜੇ ਕਢਾਈ ਵਾਸਤੇ ਯੂਜ਼ ਕਰ ਸਕਦੇ ਆ, ਜਿਵੇਂ ਉਹ ਛੋਟੀ ਰੀਲ ਹੁੰਦੀ ਆ ਮਸ਼ੀਨ ਵਾਲੀ, ਉਹਨੂੰ ਤੁਸੀਂ ਚਾਰ ਪੰਜ ਲੜਾ ਧਾਗਾ ਕਰਕੇ ਉਹਨੂੰ ਤੁਸੀਂ ਯੂਜ਼ ਕਰ ਸਕਦੇ ਆ। ਪਰ ਇਹ ਇਹ ਨਾ ਖਿਲਾਰੇ ਜਿਹੇ ਜ਼ਿਆਦਾ ਪਾਉਂਦਾ, ਇਹ ਜ਼ਿਆਦਾ ਖਿੱਲਰ ਜਾਂਦਾ, ਇਸ ਲਈ ਤੁਸੀਂ ਇਹਨੂੰ ਯੂਜ਼ ਨਾ ਕਰਿਓ। ਦੂਜੀ ਗੱਲ ਆ ਗਈ ਡਿਜ਼ਾਈਨ ਦੀ। ਹੁਣ ਦੇਖੋ ਤੁਸੀਂ, ਫੁਲਕਾਰੀ ਦਾ ਜਿਹੜਾ ਆਪਣਾ ਪਨਾ ਹੁੰਦਾ ਹੈ ਉਹ ਬਿਆਲੀ ਚੁਤਾਲੀ ਇੰਚ ਹੁੰਦਾ ਅਤੇ ਸੂਟ ਦਾ ਓਨਾ ਹੀ ਸੂਟ ਦਾ ਹੁੰਦਾ ਬਰਾਬਰ ਦਾ, ਠੀਕ ਹੈ ਜੀ। ਅਤੇ ਸੂਟ ਦੇਖੋ ਤੁਸੀਂ, ਫੁਲਕਾਰੀ ਆਪਾਂ ਬਣਾਉਣੀ ਆ ਪੂਰੇ ਘੇਰੇ 'ਤੇ, ਸੂਟ ਆਪਾਂ ਬਣਾਉਣਾ ਵੀਹ ਇੰਚ, ਚੌਵੀ ਇੰਚ, ਜਿੰਨਾ ਆਪਣਾ ਘੇਰਾ ਹੁੰਦਾ, ਤਾਂ ਡਿਜ਼ਾਈਨ ਆਪਾਂ ਉੱਡਾ ਹੀ ਬਣਾ ਲੈਣੇ ਆ। ਜੇ ਆਪਾਂ ਗਿਆਰਾਂ ਬਾਏ ਗਿਆਰਾਂ ਦੇ ਡੱਬੇ ਫੁਲਕਾਰੀ ਦੇ ਬਣਾਉਣੇ ਆ ਤਾਂ ਆਪਾਂ ਗਿਆਰਾਂ ਬਾਏ ਗਿਆਰਾਂ ਦੇ ਡੱਬੇ ਹੀ ਸੂਟ 'ਤੇ ਬਣਾਉਣ ਲੱਗ ਜਾਂਦੇ ਆ, ਉਹ ਫਿਰ ਨਾ ਉਹ ਸਹੀ ਜਿਹਾ ਨਹੀਂ ਲੱਗਦਾ। ਤੁਸੀਂ ਇੱਦਾਂ ਕਰਿਆ ਕਰੋ, ਉਹਦੀ ਨਾ ਰੇਸ਼ੋ ਘੱਟ ਕਰਕੇ ਡੱਬੇ ਛੋਟੇ ਕਰ ਲਿਆ ਕਰੋ ਸੂਟ ਦੇ ਉੱਪਰ, ਕਿਉਂਕਿ ਹੁਣ ਦੇਖੋ ਜਿੱਡਾ ਡਿਜ਼ਾਈਨ ਆਪਾਂ ਫੁਲਕਾਰੀ 'ਤੇ ਬਣਾਵਾਂਗੇ ਉਹ ਸੂਟ 'ਤੇ ਤਾਂ ਉਹ ਵਾਲਾ ਡਿਜ਼ਾਈਨ ਆਪਾਂ ਨੂੰ ਸੋਹਣਾ ਨਹੀਂ ਲੱਗੂਗਾ, ਠੀਕ ਹੈ ਜੀ। ਦੇਖੋ ਜਿਵੇਂ ਹੁਣ ਆਹ ਵਾਲੀ ਮੇਰੇ ਕੋਲ ਫੁਲਕਾਰੀ ਆ, ਮੈਂ ਹਜੇ ਆਹ ਡਿਜ਼ਾਈਨ ਉਤਾਰਿਆ ਸੀ, ਮੇਰਾ ਕੰਪਲੀਟ ਨਹੀਂ ਆਹ ਵਾਲਾ। ਜੇ ਹੁਣ ਆਪਾਂ ਇਹੀ ਪੂਰਾ ਪੂਰਾ ਹੀ ਆਪਾਂ ਸਾਰਾ ਘੇਰੇ 'ਤੇ ਪਾਈ ਜਾਵਾਂਗੇ ਪੂਰਾ, ਉਹ ਸੋਹਣਾ ਨਹੀਂ ਲੱਗਣਾ। ਤੁਸੀਂ ਇਹਦੀ ਰੇਸ਼ੋ ਘੱਟ ਕਰ ਲਓ, ਜਿਵੇਂ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਹੈ ਆਪਾਂ ਕਿੰਨੇ ਡਿਜ਼ਾਈਨ ਬਣਾਏ ਆ ਰੇਸ਼ੋ ਘੱਟ ਕਰ ਕਰਕੇ। ਤਾਂ ਤੁਸੀਂ ਇਸ ਤਰ੍ਹਾਂ ਆਹ ਵੇਖੋ, ਜਿਵੇਂ ਆਹ ਸੀ, ਆਪਾਂ ਇਹਨੂੰ ਚਿੜੀ ਛੋਟੀ ਸੀ, ਇਹਨੂੰ ਵੱਡੀ ਕੀਤੀ, ਆਹ ਡਿਜ਼ਾਈਨ ਕਿੰਨਾ ਛੋਟਾ ਬਣਿਆ ਸੀ, ਇਹਨੂੰ ਇਸ ਤਰ੍ਹਾਂ ਵੱਡਾ ਕਰ ਲਿਆ, ਠੀਕ ਹੈ। ਜਿਵੇਂ ਆਹ ਸੂਟ 'ਤੇ ਪੈ ਸਕਦਾ ਤਾਂ ਚਲੋ ਜ਼ਿਆਦਾ ਛੋਟਾ, ਤੁਸੀਂ ਇਹਦੇ ਵਿੱਚ ਕਾ ਇਹਨਾਂ ਦੋਨਾਂ ਦੇ ਵਿਚਕਾਰਲਾ ਸਾਈਜ਼ ਵੀ ਬਣਾ ਸਕਦੇ ਆ, ਠੀਕ ਹੈ ਜੀ। ਅਤੇ ਇਹ ਬਹੁਤ ਤਰ੍ਹਾਂ ਨਾਲ ਆਪਾਂ ਐਡਜਸਟਮੈਂਟ ਕਰ ਸਕਦੇ ਹਾਂ, ਕਿਉਂਕਿ ਜੇ ਆਪਾਂ ਓਡੇ ਵੱਡੇ ਵੱਡੇ ਡਿਜ਼ਾਈਨ ਬਣਾਉਣ ਲੱਗ ਜਾਈਏ ਫਿਰ ਉਹ ਆਪਣਾ ਸੈੱਟ ਨਹੀਂ ਆਊਗਾ ਕੰਮ। ਜਿਵੇਂ ਆਹ ਡਿਜ਼ਾਈਨ ਮੈਂ ਦੱਸਿਆ ਸੀ, ਆਹ ਸੀ ਆਪਣੇ ਕੋਲ, ਆਹ ਦੇਖੋ ਛੋਟਾ ਵੱਡਾ ਮੈਂ ਕੀਤਾ ਸੀਗਾ ਡਿਜ਼ਾਈਨ, ਠੀਕ ਹੈ। ਆਹ ਵੀ ਆਪਾਂ ਛੋਟਾ ਵੱਡਾ ਕਰ ਸਕਦੇ ਹਾਂ, ਆਹ ਵੀ। ਅਤੇ ਇਸ ਤਰ੍ਹਾਂ ਤੁਸੀਂ ਸੂਟ 'ਤੇ ਇਹ ਕੋਸ਼ਿਸ਼ ਕਰਨੀ ਆ ਕਿ ਡਿਜ਼ਾਈਨ ਆਪਾਂ ਛੋਟਾ ਕਰਕੇ ਪਾਈਏ ਸੂਟ 'ਤੇ, ਆਪਾਂ ਡਿਜ਼ਾਈਨ ਵੱਡਾ ਨਹੀਂ ਪਾਉਣਾ, ਫਿਰ ਉਹ ਉਹਦੇ ਹਿਸਾਬ ਨਾਲ ਆਪਾਂ ਨੂੰ ਸਹੀ ਨਹੀਂ ਲੱਗਦਾ ਹੈਗਾ, ਠੀਕ ਹੈ ਜੀ। ਇੱਕ ਤੁਸੀਂ ਸੂਈ ਹੈ ਜਿਹੜੀ ਉਹ ਬਰੀਕ ਹੀ ਯੂਜ਼ ਕਰਿਓ, ਜ਼ਿਆਦਾ ਮੋਟੀ ਸੂਈ ਤੁਸੀਂ ਨਾ ਯੂਜ਼ ਕਰਿਓ, ਕਿਉਂਕਿ ਸੂਟ ਉੱਪਰ ਤਾਂ ਚੱਲ ਹੀ ਜਾਂਦੀ ਆ। ਦੂਜੀ ਗੱਲ ਰਹਿ ਗਈ ਜੀ ਧਾਗੇ ਦੀ। ਧਾਗਾ ਆਪਾਂ ਸੂਟ ਦੇ ਉੱਤੇ ਕਦੇ ਵੀ ਚਾਰ ਲੜਾ ਧਾਗਾ ਤੁਸੀਂ ਨਹੀਂ ਯੂਜ਼ ਕਰਨਾ। ਤੁਸੀਂ ਕੋਸ਼ਿਸ਼ ਕਰਨੀ ਆ ਦੋ ਲੜਾ ਅਤੇ ਇੱਕ ਲੜਾ ਧਾਗਾ ਹੀ ਤੁਸੀਂ ਸੂਟ ਦੇ ਉੱਪਰ ਯੂਜ਼ ਕਰਨਾ ਹੈ, ਕਿਉਂਕਿ ਚਾਰ ਲੜੇ ਧਾਗੇ ਨਾਲ ਇੱਕ ਤਾਂ ਸਫਾਈ ਨਹੀਂ ਆਉਂਦੀ। ਦੂਜੀ ਗੱਲ, ਜਿਹੜੇ ਤੁਸੀਂ ਟਾਂਕੇ ਚੱਕਣੇ ਆ ਉਹ ਤੁਸੀਂ ਉਹ ਤਾਂ ਆਪੇ ਹੋ ਜਾਣੇ ਜਦੋਂ ਡਿਜ਼ਾਇਨ ਤੁਸੀਂ ਛੋਟਾ ਕਰ ਲਿਆ। ਜੇ ਵੱਡੇ ਟਾਂਕੇ ਚੱਕਾਂਗੇ ਓਨਾ ਉਹਦਾ ਸਾਂਭ ਸੰਭਾਲ ਦਾ ਆਪਾਂ ਨੂੰ ਪ੍ਰੋਬਲਮ ਆਊਗੀ, ਠੀਕ ਹੈ ਜੀ। ਅਤੇ ਇੱਕ ਤੁਸੀਂ ਕ ਕੱਪੜੇ ਅਤੇ ਧਾਗੇ ਦਾ ਕਲਰ ਜ਼ਰੂਰ ਚੈੱਕ ਕਰ ਲੈਣਾ। ਅਤੇ ਸਭ ਤੋਂ ਵੱਡੀ ਇੱਕ ਗੱਲ ਹੈਗੀ ਗਲਾ ਬਣਾਉਣ ਲੱਗੇ। ਗਲਾ ਬਣਾਉਣ ਲੱਗੇ ਤੁਸੀਂ ਵੇਖੋ ਜੀ, ਜੇ ਤੁਸੀਂ ਵੀ ਸ਼ੇਪ ਗਲਾ ਬਣਾਉਣੇ ਆ ਜਾਂ ਗੋਲ ਗਲਾ ਬਣਾਉਣੇ ਆ ਤਾਂ ਉਹਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਧਿਆਨ ਰੱਖਣ ਦੀ ਲੋੜ ਆ ਤੁਹਾਨੂੰ ਸ਼ੇਪ ਦੀ। ਜੇ ਤੁਸੀਂ ਉਹਨੂੰ ਧਿਆਨ ਨਾਲ ਮਿਣਤੀ ਨਹੀਂ ਕਰੋਗੇ, ਉਹਨੂੰ ਸਹੀ ਨਿਸ਼ਾਨੀਆਂ ਨਹੀਂ ਲਾਓਗੇ, ਵੀ ਸ਼ੇਪ ਜਾਂ ਗੋਲ ਗਲੇ ਦੀ ਗੱਲ ਕਰਦੀ ਹਾਂ ਮੈਂ, ਕਿਉਂਕਿ ਜਿਹੜੀ ਆਪਾਂ ਫੁਲਕਾਰੀ ਦੀ ਕਢਾਈ ਕਰਦੇ ਹਾਂ ਉਹ ਆਪਾਂ ਬਾਕਸ ਚੌਰਸ ਹੀ ਕਰਦੇ ਹਾਂ, ਤਾਂ ਉਹਦੇ 'ਤੇ ਆਪਾਂ ਨੂੰ ਪ੍ਰੋਬਲਮ ਆਉਂਦੀ ਆ ਥੋੜ੍ਹੀ ਜਿਹੀ। ਉਹ ਤੁਸੀਂ ਧਿਆਨ ਨਾਲ ਨਿਸ਼ਾਨ ਲਾ ਕੇ ਪੂਰਾ ਸਹੀ ਸਹੀ ਕਰਨਾ, ਨਹੀਂ ਤੁਹਾਡਾ ਗਲਾ ਵਿੰਗਾ ਹੋਊਗਾ, ਪੱਕੀ ਗੱਲ ਆ। ਵੀ ਸ਼ੇਪ ਤਾਂ ਪੱਕਾ ਹੀ ਵਿੰਗਾ ਹੋਊਗਾ, ਕਿਉਂਕਿ ਕੱਪੜਾ ਤਿਰਛਾ ਹੋ ਜਾਂਦਾ ਹੈ ਜਦੋਂ ਆਪਾਂ ਤਿਰਛੀਆਂ ਫੁਲਕਾਰੀਆਂ ਵੀ ਜਿਹੜੀਆਂ ਆਪਾਂ ਤਿਰਛੀਆਂ ਕੱਢਦੇ ਫਰੇਮ ਲਾ ਕੇ, ਉਹ ਵੀ ਤੁਸੀਂ ਵੇਖਿਆ ਕਰੋ ਜਦੋਂ ਫਰੇਮ ਲਾਇਆ ਨਾ ਉਹ ਧਾਗੇ ਖਿੱਚੇ ਜਾਂਦੇ ਆ। ਮਤਲਬ ਕਿ ਜਿਹੜਾ ਉਹ ਬੁਣਤੀ ਵਾਲਾ ਆਪਾਂ ਸੂਈ 'ਚ ਧਾਗਾ ਪਾ ਕੇ ਜਿਹਦੇ ਨਾਲ ਫੁਲਕਾਰੀ ਕੱਢਦੇ ਆ, ਕਢਾਈ ਵਾਲਾ ਧਾਗਾ, ਉਹ ਧਾਗੇ ਵਿੰਗੇ ਹੋ ਜਾਂਦੇ ਆ ਜਾਂ ਢਿੱਲੇ ਹੋ ਜਾਂਦੇ ਆ। ਤਾਂ ਇਸੇ ਤਰ੍ਹਾਂ ਹੀ ਆਪਾਂ ਨੂੰ ਗਲੇ 'ਤੇ ਵੀ ਪ੍ਰੋਬਲਮ ਆਉਂਦੀ ਆ। ਤਾਂ ਤੁਸੀਂ ਕੋਈ ਇਹੋ ਜਿਹਾ ਬਾਰਡਰ ਚੂਜ਼ ਕਰ ਲਿਓ ਵੀ ਜਿਹੜਾ ਕਿ ਗਲੇ 'ਤੇ ਵਿੰਗਾ ਨਾ ਹੋਵੇ, ਸਹੀ ਸਹੀ ਰਵੇ ਅਤੇ ਆਪਣਾ ਜਿਹੜਾ ਗਲਾ ਹੈ ਉਹ ਸਿੱਧਾ ਬਣੇ, ਇੱਧਰ ਉੱਧਰ ਨਾ ਜਾਵੇ। ਪਰ ਜੇ ਤੁਸੀਂ ਚੌਰਸ ਗਲਾ ਬਣਾਉਣਾ ਹੈ ਫਿਰ ਆਪਾਂ ਨੂੰ ਉਹਦੀ ਕੋਈ ਪ੍ਰੋਬਲਮ ਨਹੀਂ ਆਊਗੀ, ਫਿਰ ਉਹ ਤਾਂ ਆਪਣਾ ਵਧੀਆ ਬਣ ਜਾਣਾ ਹੈ, ਉਹਦੀ ਨਹੀਂ ਆਪਾਂ ਨੂੰ ਉਹਦਾ ਆਪਾਂ ਨੂੰ ਕੋਈ ਚੱਕਰ ਨਹੀਂ ਰਹੂਗਾ, ਠੀਕ ਹੈ ਜੀ। ਇਹ ਗੱਲਾਂ ਕੁਛ ਕੁ ਸੀਗੀਆਂ ਜੀ ਆਪਣੀਆਂ ਫੁਲਕਾਰੀ ਬਾਰੇ। ਹੁਣ ਇਸ ਤੋਂ ਬਾਅਦ ਆਪਾਂ ਤੁਹਾਨੂੰ ਬਾਰਡਰ ਬਣਾਉਣੇ ਦੱਸਾਂਗੇ ਫੁਲਕਾਰੀ ਦੇ, ਆਓ ਆਪਾਂ ਉਹ ਦੇਖਦੇ ਹਾਂ। ਹਾਂਜੀ, ਤਾਂ ਅੱਜ ਆਪਾਂ ਨਾ ਆਹ ਵਾਲਾ ਮੈਂ ਤੁਹਾਨੂੰ ਬਾਰਡਰ ਦਾ ਡਿਜ਼ਾਈਨ ਦੱਸੂਗੀ। ਅਤੇ ਇਹ ਆਪਾਂ ਐਵੇਂ ਜੋੜ ਜੋੜ ਕੇ ਸਾਰਾ ਕਮੀਜ਼ 'ਤੇ ਵੀ ਇਹਨੂੰ ਐਜ਼ ਏ ਬਾਰਡਰ ਆਪਾਂ ਯੂਜ਼ ਕਰ ਸਕਦੇ ਹਾਂ ਅਤੇ ਇਹਨੂੰ ਤੁਸੀਂ ਫੁਲਕਾਰੀ 'ਤੇ ਵੀ ਯੂਜ਼ ਕਰ ਸਕਦੇ ਹਾਂ।
ਟਾਂਕਾ ਸੇਮ ਉਹੀ ਬਾਗ ਦੀ ਕਢਾਈ ਵਾਲਾ ਹੈ। ਇਹ ਜਿਹੜਾ ਫਲਾਵਰ ਆ ਨਾ, ਇਹ ਮੈਂ ਇੱਕ ਤਾਂ ਮੈਨੂੰ ਕਿਸੇ ਨੇ ਭੇਜਿਆ ਸੀ, ਇੱਕ ਜਾਣੀ ਹੋਰ ਮੈਂ ਕਿਤੇ ਦੇਖਿਆ ਵੀ ਸੀ, ਉਹ ਉਹ ਆ ਸੀਗਾ ਅਲੱਗ ਤਰ੍ਹਾਂ ਦਾ, ਉਹ ਵੀ ਮੈਂ ਤੁਹਾਨੂੰ ਦੂਸਰਾ ਵੀ ਬਣਾ ਕੇ ਦਿਖਾਉਂਗੀ। ਆਪਾਂ ਅੱਜ ਦੋਨੇ ਹੀ ਬਣਾਵਾਂਗੇ। ਪਹਿਲਾਂ ਆਪਾਂ ਨੀਚੇ ਵਾਲਾ ਕੰਪਲੀਟ ਕਰ ਹੀ ਦਈਏ। ਇਹਨੂੰ ਤੁਸੀਂ ਐਵੇਂ ਜੋੜ ਜੋੜ ਕੇ ਬਾਰਡਰ ਬਣਾ ਸਕਦੇ ਆ, ਤੇ ਪਰ ਤੁਸੀਂ ਇਸ ਤਰ੍ਹਾਂ ਕਰਿਓ, ਉਦੋਂ ਥੋੜ੍ਹਾ ਤੁਸੀਂ ਘੱਟ 'ਚ ਬਣਾ ਲਿਓ, ਇੱਕ ਇੱਕ ਸੈਂਟੀਮੀਟਰ 'ਚ ਬਣਾ ਲਿਓ, ਡੇਢ ਡੇਢ ਸੈਂਟੀਮੀਟਰ 'ਚ ਬਣਿਆ ਹੋਇਆ, ਤਾਂ ਕਿ ਵੀ ਆਪਾਂ ਨੇ ਜਿਹੜੇ ਟਾਂਕੇ ਇਹ ਅੜਨ ਨਾ ਕਾਸੇ ਦੇ ਵਿੱਚ, ਜਿਵੇਂ ਆਪਾਂ ਸੂਟ ਦੇ ਬਣਾਉਣੀ ਆ। ਬਸ ਜਿੱਥੋਂ ਜਿੱਥੋਂ ਲਾਈਨ ਮਾਰੀ ਆ, ਇਹ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਹੀ ਹੈ ਟਾਂਕਾ, ਉਹਨਾਂ ਉਹਨੂੰ ਤੁਸੀਂ ਧਾਗਾ ਸੂਈ 'ਚ ਚੱਕੀ ਜਾਣਾ, ਅਤੇ ਜਦੋਂ ਤੁਸੀਂ ਇੱਥੇ ਐਂਡ 'ਤੇ ਆਓਗੇ, ਇੱਥੋਂ ਤੁਸੀਂ ਇਸ ਤਰ੍ਹਾਂ ਟੇਢੀ ਸੂਈ ਕੱਢਣੀ ਆ। ਇਸ ਇੱਥੋਂ ਨਹੀਂ ਤੁਸੀਂ ਇੱਦਾਂ ਸੂਈ ਕੱਢਣੀ, ਇੱਥੋਂ ਤੁਸੀਂ ਇਸ ਤਰ੍ਹਾਂ ਕੱਢਣੀ ਆ ਸੂਈ।
ਹਾਂਜੀ, ਤਾਂ ਇਸ ਤੋਂ ਬਾਅਦ ਜਦੋਂ ਇਹ ਕੰਪਲੀਟ ਹੋ ਗਿਆ, ਆਪਾਂ ਫਿਰ ਦੇਖਦੇ ਹਾਂ ਪੂਰਾ ਇਹ। ਹਾਂਜੀ, ਤਾਂ ਦੇਖੋ ਜੀ, ਆਪਣਾ ਇਸ ਤਰ੍ਹਾਂ ਇਹ ਰੈਡੀ ਹੋ ਗਿਆ ਜੀ, ਠੀਕ ਹੈ ਜੀ। ਇਸ ਇਹ ਦੇਖੋ, ਇਹਨੂੰ ਜੇ ਤੁਸੀਂ ਕਮੀਜ਼ ਦੇ ਘੇਰੇ 'ਤੇ ਪਾਉਣਾ ਤਾਂ ਵੀ ਪਾ ਸਕਦੇ ਆ। ਆਹ ਵਾਲੇ ਟਾਂਕੇ ਫਿਰ ਤੁਸੀਂ ਥੋੜ੍ਹੇ ਛੋਟੇ ਕਰ ਲਓ ਇੱਕ ਇੱਕ ਸੈਂਟੀਮੀਟਰ ਦੇ ਕਰਕੇ, ਅਤੇ ਜੇ ਤੁਸੀਂ ਫੁਲਕਾਰੀ 'ਤੇ ਪਾਉਣਾ ਤਾਂ ਇਹਨੂੰ ਇੱਦਾਂ ਵੀ ਤੁਸੀਂ ਜੋੜ ਜੋੜ ਕੇ ਪਾ ਸਕਦੇ ਆ, ਅਲੱਗ-ਅਲੱਗ ਵੀ ਥੋੜ੍ਹਾ ਵਿੱਥ 'ਤੇ ਵੀ ਪਾ ਸਕਦੇ ਆ। ਹੁਣ ਆਪਾਂ ਨੈਕਸਟ ਬਾਰਡਰ ਦੇਖਾਂਗੇ ਜੀ। ਹਾਂਜੀ, ਤਾਂ ਜਿਹੜਾ ਆਪਣਾ ਨੈਕਸਟ ਵਾਲਾ ਡਿਜ਼ਾਈਨ ਆ, ਉਹਦੇ ਨਾਲੋਂ ਥੋੜ੍ਹਾ ਹੀ ਫਰਕ ਆ। ਉਹ ਇਸ ਤਰ੍ਹਾਂ ਦਾ ਬਣਿਆ ਹੋਇਆ, ਉਹਦੇ ਨੀਚੇ ਕਰਕੇ ਆਹ ਵਾਲਾ ਫਲਾਵਰ ਬਣਿਆ ਹੋਇਆ, ਇਹਦੇ ਇੱਥੇ ਸੈਂਟਰ 'ਚ ਹੀ ਫਲਾਵਰ ਬਣਿਆ ਹੋਇਆ, ਠੀਕ ਹੈ ਜੀ। ਜਦੋਂ ਤੁਸੀਂ ਇਹਨੂੰ ਸਟਾਰਟ ਕਰਨਾ, ਤੁਸੀਂ ਇੱਧਰੋਂ ਇਹਨੂੰ ਕੰਪਲੀਟ ਕਰਕੇ ਜਾਣਾ ਹੈ। ਹਾਂਜੀ, ਆਹ ਨਾ ਮੈਂ ਇੱਕ ਕੰਪਲੀਟ ਕਰ ਲਿਆ, ਇਹ ਦੂਸਰਾ ਮੈਂ ਤੁਹਾਨੂੰ ਦੱਸਦੀ ਹਾਂ। ਜਦੋਂ ਵੀ ਤੁਸੀਂ ਇਹ ਨਾ ਉਹਦੇ ਨਾਲ ਦੇ ਡਿਜ਼ਾਈਨ ਆ, ਉਹਦੇ ਜਿਹੜਾ ਆਪਾਂ ਪਹਿਲਾਂ ਬਣਾਇਆ ਹੈ, ਬਸ ਇਹਦਾ ਥੋੜ੍ਹਾ ਜਿਹਾ ਫਰਕ ਆ ਕਿ ਇਹਦਾ ਫਲਾਵਰ ਇੱਥੇ ਬਣਦਾ, ਉਹਦਾ ਨੀਚੇ ਬਣਦਾ ਹੈ। ਪਰ ਜਦੋਂ ਤੁਸੀਂ ਇਹਨੂੰ ਸਟਾਰਟ ਕਰਨਾ ਨਾ, ਇਹਨੂੰ ਤੁਸੀਂ ਸਟਾਰਟ ਹਮੇਸ਼ਾ ਇੱਥੋਂ ਨੀਚੇ ਤੋਂ ਕਰਨਾ ਅਤੇ ਆਹ ਵਾਲਾ ਫਲਾਵਰ ਪਹਿਲਾਂ ਕੰਪਲੀਟ ਕਰ, ਆਹ ਵਾਲੀ ਪੱਤੀ ਪਹਿਲਾਂ ਕੰਪਲੀਟ ਕਰ ਦਿਓ। ਇੱਥੋਂ ਤੁਸੀਂ ਇਹਨੂੰ ਸਟਾਰਟ ਕਰਨਾ ਨੀਚੇ ਤੋਂ, ਠੀਕ ਹੈ। ਇਹਨੂੰ ਇਸ ਤਰ੍ਹਾਂ ਤੁਸੀਂ ਪਹਿਲਾਂ ਇਹ ਵਾਲੀ ਪੱਤੀ ਫਿਲ ਕਰ ਦਿਓ ਇਹਦੀ, ਅਤੇ ਤੁਸੀਂ ਇਹਦੇ ਟਾਂਕੇ ਨਾ ਗਿਣ ਕੇ ਪਾ ਲਿਓ। ਜਿਵੇਂ ਜਿਵੇਂ ਹੁਣ ਆਹ ਦੇਖੋ, ਇੱਕ ਹੋ ਗਿਆ, ਆਹ ਦੋ ਅਤੇ ਇੱਧਰ ਤਿੰਨ ਹੋ ਜਾਣਗੇ। ਇਸ ਤਰ੍ਹਾਂ ਇੱਧਰੋਂ ਗਿਣ ਲਿਓ ਤੁਸੀਂ ਇੱਕ ਸਾਈਡ ਤੋਂ ਵੀ ਆਹ ਦੇਖੋ ਤਿੰਨ ਹੋ ਗਏ, ਹੁਣ ਇੱਕ ਆਹ ਚੌਥਾ ਹੋ ਜਾਊਗਾ ਅਤੇ ਜਦੋਂ ਆਹ ਮੁੜਿਆ ਪੰਜਵਾਂ ਹੋ ਜਾਊਗਾ, ਇਸ ਤਰ੍ਹਾਂ, ਠੀਕ ਹੈ ਜੀ। ਇਹ ਗਿਣ ਕੇ ਤੁਸੀਂ ਪਾ ਲਿਓ ਜਿੰਨੇ ਵੀ ਪਾਉਣੇ ਆ, ਅਤੇ ਫਿਰ ਦੂਜੀ ਪੱਤੀ 'ਚ ਵੀ ਉਨੇ ਹੀ ਪੈ ਜਾਣਗੇ। ਅਤੇ ਇਹਨੂੰ ਸਟਾਰਟ ਆਈਂ ਕਰਨਾ ਹੈ। ਆਹ ਦੇਖੋ ਇਸ ਤਰ੍ਹਾਂ। ਜਦੋਂ ਹੁਣ ਇਹਨੂੰ ਤੁਸੀਂ ਪਾਉਣਾ ਨਾ, ਇਹਨੂੰ ਇੱਥੋਂ ਨਹੀਂ ਹੁਣ ਤੁਸੀਂ ਸਟਾਰਟ ਕਰ ਦੇਣਾ ਇੱਧਰੋਂ ਆਏ ਵੀ ਜਾਂ ਇੱਥੋਂ ਆਏ ਆਹ ਪਾਉਣ ਲੱਗਣਾ, ਤੁਸੀਂ ਨੀਚੇ ਤੋਂ ਹੀ ਫਿਰ ਤੋਂ ਵਾਪਸ ਲੈ ਕੇ ਆਉਣੀ ਆ ਸੂਈ, ਅਤੇ ਤੁਸੀਂ ਨੀਚੇ ਤੋਂ ਹੀ ਇਹਨੂੰ ਕੰਪਲੀਟ ਕਰਨਾ ਹੈ, ਠੀਕ ਹੈ। ਹੁਣ ਤੁਸੀਂ ਇਹਨੂੰ ਕੰਪਲੀਟ ਕਰਨ ਲੱਗੇ, ਸਭ ਤੋਂ ਪਹਿਲਾਂ ਨਾ ਇੱਥੇ ਇੱਕ ਬੇਸ ਵਾਲੇ ਆ ਦੋ ਟਾਂਕੇ ਬਣਨੇ ਆ, ਇਹ ਦੋ ਹੀ ਟਾਂਕੇ ਲੱਗਣੇ ਆ ਇੱਥੇ, ਤੁਸੀਂ ਇਹ ਲਾ ਦਿਓ। ਇਹ ਤੁਸੀਂ ਬੇਸ ਛੋਟਾ ਵੱਡਾ ਟਾਂਕਾ ਲੰਬਾ ਜਿਵੇਂ ਮਰਜ਼ੀ ਕਰ ਸਕਦੇ ਹੋ। ਇਹ ਦੋ ਹੀ ਪਾਏ ਹੋਏ, ਦੋ ਜਾਂ ਤਿੰਨ, ਜਿੰਨੇ ਵੀ ਤੁਹਾਡੀ ਮਰਜ਼ੀ ਹੈ ਤੁਸੀਂ ਪਾ ਸਕਦੇ ਆ, ਠੀਕ ਹੈ। ਇਹ ਤੁਸੀਂ ਪਾ ਕੇ ਪਹਿਲਾਂ ਫਿਰ ਤੁਸੀਂ ਉੱਪਰ ਨੂੰ ਜਾਇਓ। ਉੱਪਰੋਂ ਹੁਣ ਤੁਸੀਂ ਪੂਰਾ ਆਹ ਵਾਲਾ ਇੱਥੋਂ ਆਏ, ਹੁਣ ਤੁਸੀਂ ਇਹਨੂੰ ਕੰਪਲੀਟ ਕਰ ਲਿਓ, ਓਨੇ ਟਾਂਕੇ ਜਿੰਨੇ ਉੱਧਰ ਆਪਾਂ ਗਿਣ ਕੇ ਪਾਏ ਆ ਓਨੇ ਹੀ ਤੁਸੀਂ ਇਹ ਫਲਾਵਰ ਦੇ ਕੰਪਲੀਟ ਕਰ ਲਿਓ, ਇਹ ਫੁੱਲ ਫਿਰ ਪੂਰਾ ਹੋ ਜਾਊਗਾ। ਜਾਂ ਤੁਸੀਂ ਪਹਿਲਾਂ ਇਹਨੂੰ ਕੰਪਲੀਟ ਕਰ ਲਓ ਇਕੱਲੇ ਨੂੰ, ਜੇ ਤੁਸੀਂ ਇਹਨੂੰ ਵੀ ਇਕੱਲੇ ਨੂੰ ਕਰਨਾ ਚਾਹੁੰਦੇ ਆ ਨਾ, ਇਸ ਤਰ੍ਹਾਂ ਪਹਿਲਾਂ ਇਹਨੂੰ ਕਰ ਲਿਓ, ਕਿਉਂਕਿ ਉੱਪਰ ਤਾਂ ਟਾਂਕੇ ਘੱਟ ਲੱਗਣੇ ਆ, ਇੱਥੇ ਟਾਂਕੇ ਜ਼ਿਆਦਾ ਲੱਗਣੇ ਆ ਆਪਣੇ ਤੋਂ। ਇਹ ਫੁੱਲ ਆਪਾਂ ਨੂੰ ਜ਼ਿਆਦਾ ਪਹਿਲਾਂ ਭਰਨਾ ਪੈਣਾ। ਤੁਸੀਂ ਜਿਵੇਂ ਮਰਜ਼ੀ ਤੁਹਾਨੂੰ ਸੈੱਟ ਲੱਗਿਆ, ਪਰ ਪਹਿਲਾਂ ਤੁਸੀਂ ਇੱਧਰ ਨੂੰ ਲੱਗਿਓ ਸਾਈਡ ਤੋਂ ਬਾਹਰਲੇ ਪਾਸਿਓਂ। ਆਹ ਦੇਖੋ ਹੁਣ ਆਪਣੀ ਜਿਵੇਂ ਆਹ ਆਪਾਂ ਕਹਿੰਦੇ ਵੀ ਆਪਣੀ ਉੱਪਰਲੀ ਪੱਤੀ ਕੰਪਲੀਟ ਹੋ ਗਈ, ਤਾਂ ਤੁਸੀਂ ਨਾਲ ਹੀ ਨਾ ਇਹਨੂੰ ਵੀ ਕੰਪਲੀਟ ਕਰਿ ਆਇਓ। ਹੁਣ ਇਹ ਇਹਨੂੰ ਕਿਵੇਂ ਕੰਪਲੀਟ ਕਰਨਾ ਹੈ ਕਿ ਇਹਦੇ ਨਾ ਨੀਚੇ ਇਸ ਤਰ੍ਹਾਂ ਤੁਸੀਂ ਜਿੰਨੇ ਟਾਂਕੇ ਲਾਉਣੇ ਆ ਲਾ ਦਿਓ। ਇਹ ਇੱਥੇ ਕਰਕੇ ਨਾ ਆਹ ਜਿਹੜਾ ਸਿੱਧੀ ਚੀਜ਼ ਆ ਸਿੱਧੀ, ਇਹਦੀ ਸੇਧ ਨੂੰ ਇੱਥੇ ਕੁ ਲੱਗੇ, ਇੱਥੇ ਥੋੜ੍ਹਾ ਜਿਹਾ ਨਾ ਘੱਟ ਰਹਿ ਗਿਆ, ਆਪਾਂ ਇੱਥੇ ਕੁ ਕੱਢਣਾ ਆਪਾਂ, ਠੀਕ ਹੈ। ਇਹਦੀ ਸੇਧ ਨੂੰ ਇੱਥੋਂ ਆਏ, ਇਹ ਸਿੱਧੇ ਆ ਬਿਲਕੁਲ ਇੱਥੋਂ ਉੱਪਰੋਂ ਆ ਇਹ ਇਸ ਤਰ੍ਹਾਂ ਨੀਚੇ ਤੋਂ ਇਹ ਬਿਲਕੁਲ ਸਿੱਧੇ ਟਾਂਕੇ ਆ। ਚਾਰ ਲਾ ਲਿਓ, ਤਿੰਨ ਲਾ ਲਿਓ, ਇਹ ਤੁਹਾਡੀ ਇੱਛਾ, ਤੁਸੀਂ ਜਿੰਨੇ ਮਰਜ਼ੀ ਟਾਂਕੇ ਲਾ ਕੇ ਇੱਥੇ ਵਾਪਸ ਆ ਜਿਓ, ਠੀਕ ਹੈ। ਵਾਪਸ ਆ ਕੇ ਸਿਰਫ ਇੱਥੇ ਇੱਕ ਦੋ ਟਾਂਕੇ ਲੱਗਣਗੇ, ਉਹ ਲਾ ਦਿਓ। ਹੁਣ ਇੱਕ ਦੋ ਟਾਂਕੇ ਪੈਣਗੇ। ਲਓ ਜੀ, ਇਹ ਆਪਣਾ ਫੁੱਲ ਇਸ ਤਰ੍ਹਾਂ ਰੈਡੀ ਹੋ ਜਾਣਾ, ਠੀਕ ਹੈ ਜੀ। ਇਹਨੂੰ ਤੁਸੀਂ ਇਸ ਤਰ੍ਹਾਂ ਪਾ ਸਕਦੇ ਆ। ਸਟਾਰਟ ਤੁਸੀਂ ਇਹਨੂੰ ਇਸ ਹਿਸਾਬ ਨਾਲ ਕਰ ਲਿਓ ਕਿ ਸਾਰਾ ਇਹ ਜ਼ਿਆਦਾ ਨਾ ਆਪਾਂ ਨੂੰ ਇੱਧਰ ਉੱਧਰ ਧਾਗੇ ਕਰਨੇ ਪੈਣ, ਅਤੇ ਉਸ ਹਿਸਾਬ ਨਾਲ ਇਹਨੂੰ ਕਵਰ ਕਰ ਲਿਓ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਆਹ ਵੀ ਬਣਾ ਕੇ ਫਿਰ ਆਪਾਂ ਤੁਹਾਨੂੰ ਬਾਅਦ ਦੇ ਵਿੱਚ ਦਿਖਾਉਂਦੇ ਹਾਂ। ਹਾਂਜੀ, ਤਾਂ ਆਹ ਨਾ ਆਪਣਾ ਫਲਾਵਰ ਕੰਪਲੀਟ ਹੋ ਗਿਆ ਹੈ ਬਾਰਡਰ। ਅਤੇ ਆਹ ਦੇਖਿਓ ਜਿਵੇਂ ਕਿ ਆਹ ਆਪਾਂ ਸਿੱਧੇ ਟਾਂਕੇ ਲਾਏ ਸੀ ਨਾ, ਇਹਦੇ ਵਿੱਚ ਤੁਸੀਂ ਆਹ ਤਿੰਨ ਟਾਂਕੇ ਇਸ ਤਰ੍ਹਾਂ ਵੀ ਲਾ ਸਕਦੇ ਆ ਕਿ ਜਿਵੇਂ ਇਹ ਫਲਾਵਰ ਦੀ ਸ਼ੇਪ ਵੀ ਲੈ ਲੂਗਾ। ਜੇ ਤੁਹਾਨੂੰ ਐਵੇਂ ਲੱਗਦਾ ਕਿ ਅਸੀਂ ਫਲਾਵਰ ਬਣਾਉਣਾ ਹੈ ਤਾਂ ਤੁਸੀਂ ਇਹਨੂੰ ਇਸ ਸ਼ੇਪ ਵਿੱਚ ਵੀ ਬਣਾ ਸਕਦੇ ਆ। ਇਸ ਤਰ੍ਹਾਂ ਤੁਸੀਂ ਤਿੰਨ ਟਾਂਕੇ ਲਾ ਲਿਓ, ਠੀਕ ਹੈ ਜੀ। ਆ ਦੋ ਦੋ ਕਰਕੇ ਐਵੇਂ ਥੋੜ੍ਹੀ ਥੋੜ੍ਹੀ ਜਗ੍ਹਾ ਚੱਕ ਛੱਡ ਕੇ ਅਤੇ ਥੋੜ੍ਹਾ ਥੋੜ੍ਹਾ ਕੱਪੜਾ ਵਿੱਚ ਚੱਕ ਕੇ ਅਤੇ ਇਸ ਤਰ੍ਹਾਂ ਇਹ ਕੰਪਲੀਟ ਹੋ ਜਾਊਗਾ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਇੱਕ ਬਾਰਡਰ ਹੋਰ ਬਣਾਉਂਦੇ ਆ। ਹਾਂਜੀ, ਤਾਂ ਹੁਣ ਇਸ ਤੋਂ ਬਾਅਦ ਆਪਾਂ ਆਹ ਵਾਲਾ ਆਪਣਾ ਲਾਸਟ ਬਾਰਡਰ ਆ, ਆਪਾਂ ਇਹ ਵਾਲਾ ਬਾਰਡਰ ਬਣਾਵਾਂਗੇ। ਇਹ ਤੁਸੀਂ ਸੂਟ 'ਤੇ ਕਿਸੇ ਵੀ ਚੀਜ਼ 'ਤੇ ਇਹ ਤੁਸੀਂ ਬਣਾ ਸਕਦੇ ਹੋ, ਠੀਕ ਹੈ। ਫੁਲਕਾਰੀ 'ਤੇ, ਜੇ ਤੁਸੀਂ ਫੁਲਕਾਰੀ 'ਤੇ ਬਣਾਉਣਾ ਹੋਇਆ ਤੁਸੀਂ ਇਹਦੀ ਡਿਮੈਂਸ਼ਨ ਥੋੜ੍ਹੀ ਵੱਡੀ ਕਰ ਲਿਓ। ਮੈਂ ਆਹ ਹਾਫ ਹਾਫ ਸੈਂਟੀਮੀਟਰ 'ਤੇ ਡੋਟ ਲਾਏ ਆ, ਤੁਸੀਂ ਫਿਰ ਜ਼ਿਆਦਾ 'ਤੇ ਲਗਾ ਲਿਓ। ਅਤੇ ਇਹਨੂੰ ਤੁਸੀਂ ਇੱਥੋਂ ਸਟਾਰਟ ਕਰਨਾ ਇਸ ਡੋਟ ਤੋਂ ਅਤੇ ਇਸ ਤਰ੍ਹਾਂ ਕਵਰ ਕਰੀ ਆਉਣਾ। ਇੱਕ ਡੋਟ ਕਵਰ ਹੋਊਗਾ, ਡੋਟ ਦਾ ਜਿਹੜਾ ਸੰਨ ਆ ਇੱਕ ਦਾ ਕਵਰ ਹੋਊਗਾ, ਇੱਕ ਦਾ ਛੁੱਟ ਜਾਊਗਾ। ਇਸ ਤਰ੍ਹਾਂ ਤੁਸੀਂ ਇਹਨੂੰ ਕਵਰ ਕਰੀ ਆਉਣਾ।
ਹਾਂਜੀ, ਜਦੋਂ ਤੁਸੀਂ ਇੱਥੋਂ ਆ ਗਏ, ਇੱਥੋਂ ਤੁਸੀਂ ਐਵੇਂ ਜਿਹੜਾ ਆਹ ਵਾਲੀ ਚੀਜ਼ ਆ ਇਹ ਧਾਗੇ ਨਾਲ ਕਵਰ ਹੋਣੀ ਆ, ਅਤੇ ਜਿਹੜੀ ਆਹ ਚੀਜ਼ ਆ ਜਿਹੜੀ ਧਾਗੇ ਨਾਲ ਕਵਰ ਹੋਈ ਆ ਇਹਦੇ ਨੀਚੇ ਦੀ ਤੁਸੀਂ ਇਸ ਤਰ੍ਹਾਂ ਸੂਈ ਕੱਢ ਦੇਣੀ ਆ। ਇਸ ਤਰ੍ਹਾਂ ਜਿਹੜਾ ਆਹ ਵਾਲਾ ਆਹ ਵਾਲਾ ਚੀਜ਼ ਆ ਇਹ ਧਾਗੇ ਨਾਲ ਕਵਰ ਹੋਊ, ਇਹਦੇ ਨੀਚੇ ਦੀ ਐ ਸੂਈ ਨਿਕਲ ਜੂਗੀ। ਠੀਕ ਹੈ ਜੀ। ਹੁਣ ਤੁਸੀਂ ਇੱਥੋਂ ਇਹਨੂੰ ਕਵਰ ਕਰਨਾ ਸਟਾਰਟ ਕਰ ਦੇਣਾ ਇਸ ਤਰ੍ਹਾਂ, ਇਸ ਤਰ੍ਹਾਂ। ਠੀਕ ਹੈ, ਇੱਥੋਂ ਵੀ ਆਪਾਂ ਇਹਨੂੰ ਲੈ ਜਾਂਗੇ ਉੱਪਰ ਨੂੰ। ਇਹਦਾ ਇੱਕ ਆਹ ਵੀ ਟਾਂਕਾ ਏ, ਇਹਨੂੰ ਵੀ ਤੁਸੀਂ ਕਵਰ ਕਰ ਦਿਓ ਇੱਥੋਂ। ਇਹ ਹੁਣੇ ਨਾਲ ਹੀ ਤੁਸੀਂ ਕਵਰ ਕਰ ਦਿਓ, ਕਿਉਂਕਿ ਬਾਅਦ 'ਚ ਆਪਾਂ ਇੱਧਰ ਵਾਪਸ ਨਹੀਂ ਆਉਣਾ। ਠੀਕ ਹੈ ਜੀ, ਇੱਥੋਂ ਇਹ ਆਹ ਵਾਲਾ ਇਸ ਤਰ੍ਹਾਂ, ਲਓ ਜੀ, ਇੱਥੋਂ ਫਿਰ ਚਲੋ ਵਾਪਸ। ਇਹ ਇਸੇ ਤਰ੍ਹਾਂ ਹੀ ਇਹਨੂੰ ਜਾਲ ਵੀ ਬਣ ਜਾਂਦਾ। ਮੈਂ ਤੁਹਾਨੂੰ ਨਾ ਇਹ ਪੂਰਾ ਡਿਜ਼ਾਈਨ ਵੀ ਬਣਾ ਕੇ ਦਿਖਾਉਂਗੀ ਵੀ ਜਿਹਦੇ ਵਿੱਚ ਆਪਾਂ ਇਹ ਸਾਰੇ ਸਾਰੀ ਜਗ੍ਹਾ ਕਵਰ ਹੋ ਜਾਵੇ, ਸਾਰੇ ਬਾਕਸ, ਪੂਰਾ ਬਾਕਸ ਬਣੇ ਅਤੇ ਨੀਚੇ ਤੋਂ ਵੀ ਸੇਮ ਸੇਮ ਬਣੇ, ਉਹ ਮੈਂ ਤੁਹਾਨੂੰ ਉਹ ਵੀ ਸਿਖਾਉਂਗੀ। ਥੋੜ੍ਹਾ ਟਾਈਮ ਲੱਗ ਜਾਏਗਾ ਅਤੇ ਪਰ ਮੈਂ ਉਹ ਵੀ ਬਣਾਉਂਗੀ। ਠੀਕ ਹੈ ਜੀ। ਹੁਣ ਆਪਾਂ ਆਹ ਵਾਲੇ ਡੋਟ ਆ ਜਿਹੜੇ ਇਹ ਵੀ ਸਾਰੇ ਕਵਰ ਕਰਨੇ ਆ, ਇੱਕ ਛੱਡ ਕੇ ਅਤੇ ਇੱਕ ਚੱਕ ਕੇ ਇਸ ਤਰ੍ਹਾਂ ਇਹ ਪੂਰੀ ਲਾਈਨ ਬਣਾਉਣੀ ਆ ਆਪਾਂ। ਇੱਕ ਆਪਣਾ ਟਾਂਕਾ ਇੱਧਰ ਨੂੰ ਵੀ ਆ, ਜਿਵੇਂ ਆਹ ਉੱਪਰ ਨੂੰ ਲੱਗਿਆ ਨਾ ਫੁੱਲ ਦੇ ਨਾਲ, ਇੱਥੇ ਫੁੱਲ ਨਾਲ ਵੀ ਅਟੈਚ ਆ, ਉਹਨੂੰ ਵੀ ਆਪਾਂ ਹੁਣੇ ਹੀ ਕੰਪਲੀਟ ਕਰਾਂਗੇ। ਇਸ ਤਰ੍ਹਾਂ ਇਹਨੂੰ ਆਪਾਂ ਹੁਣ ਸੈਂਟਰ 'ਚੋਂ ਕੰਪਲੀਟ ਕਰ ਦਾਂਗੇ।
ਹਾਂਜੀ, ਤਾਂ ਇਸ ਤੋਂ ਬਾਅਦ ਨਾ ਆਪਾਂ ਆਹ ਵਾਲੀ ਜਿਹੜੀ ਇਹਦੀ ਪੱਤੀ ਆ, ਇਹ ਇਹਨੂੰ ਆਪਾਂ ਕਵਰ ਕਰ ਲਾਂਗੇ, ਠੀਕ ਹੈ ਜੀ। ਇਹਨੂੰ ਤੁਸੀਂ ਇਸ ਤਰ੍ਹਾਂ ਕਵਰ ਕਰ ਲਿਓ, ਇਸ ਤਰ੍ਹਾਂ ਇੱਕ ਵਾਰੀ ਇੱਧਰਲੀ ਸਾਈਡ ਤੋਂ ਅਤੇ ਇੱਕ ਵਾਰੀ ਇੱਧਰਲੀ ਸਾਈਡ ਤੋਂ। ਇਹਨੂੰ ਤੁਸੀਂ ਕਰ ਸਕਦੇ ਆ ਅਲੱਗ ਦੇ ਕਲਰ ਨਾਲ ਵੀ, ਸੈਂਟਰ ਵਾਲੀ ਚੀਜ਼ ਨੂੰ ਕਰ ਸਕਦੇ, ਜਿਹੜੀ ਸੈਂਟਰ 'ਤੇ ਪੱਤੀ ਬਣੂਗੀ। ਆਹ ਵਾਲੀ ਜਿਹੜੀ ਇੰਨੀ ਇੰਨੀ ਚੀਜ਼ ਬਣਦੀ ਆ, ਇਹਨੂੰ ਤੁਸੀਂ ਹੋਰ ਕਲਰ ਲਗਾ ਸਕਦੇ ਆ, ਦੂਸਰੀ ਪੱਤੀ ਨੂੰ ਤੁਸੀਂ ਹੋਰ ਕਲਰ ਲਗਾ ਸਕਦੇ ਆ। ਨੀਚੇ ਵਾਲੀ ਜਿਹੜੀ ਆ, ਉਹ ਤੁਹਾਡੀ ਮਰਜ਼ੀ ਰਹੂਗੀ, ਤੁਸੀਂ ਜਿਵੇਂ ਮਰਜ਼ੀ ਕਰੋ, ਜਿਵੇਂ ਤੁਹਾਨੂੰ ਸੋਹਣਾ ਲੱਗਦਾ ਤੁਸੀਂ ਉਵੇਂ ਕਰ ਲਿਓ, ਠੀਕ ਹੈ ਜੀ। ਇਹਨੂੰ ਤੁਸੀਂ ਇੱਥੋਂ ਸਟਾਰਟ ਕਰ ਲਓ। ਵੈਸੇ ਤਾਂ ਨੀਚੇ ਤੋਂ ਕਰਨਾ ਸੀ ਆਪਾਂ ਸਟਾਰਟ, ਫਿਰ ਇਹ ਸਹੀ ਨਹੀਂ ਬਣਦੀ, ਨਹੀਂ ਇਹਦਾ ਸ਼ੇਪ ਹੀ ਖਰਾਬ ਹੋ ਜਾਂਦੀ ਹੈ। ਲਓ ਜੀ, ਇਸ ਤਰ੍ਹਾਂ ਇਹ ਕੰਪਲੀਟ ਹੋ ਗਿਆ ਆਪਣਾ ਇੱਕ ਫਲਾਵਰ। ਇਹ ਮੈਂ ਤੁਹਾਨੂੰ ਨਾ ਪੂਰਾ ਕੰਪਲੀਟ ਕਰਕੇ ਫਿਰ ਤੁਹਾਨੂੰ ਮੈਂ ਦਿਖਾਉਣੀ ਆ। ਹਾਂਜੀ, ਤਾਂ ਤੁਸੀਂ ਇਸ ਤਰ੍ਹਾਂ ਦੇਖੋ, ਇਹ ਆਪਣਾ ਬਾਰਡਰ ਆ ਜਿਹੜਾ ਕੰਪਲੀਟ ਹੋ ਗਿਆ, ਠੀਕ ਹੈ। ਇਹ ਆਪਣਾ ਸ਼ੀਸ਼ਿਆਂ ਵਾਲਾ ਬਾਰਡਰ, ਇਹਦੇ ਵਿੱਚ ਆਪਾਂ ਮਿਰਰ ਲਗਾ ਕੇ ਇਹਨੂੰ ਬਣਾਵਾਂਗੇ। ਇਹਨੂੰ ਫਿਰ ਤੁਸੀਂ ਸੂਟ 'ਤੇ ਵੀ ਯੂਜ਼ ਕਰ ਸਕਦੇ ਆ, ਇਹਨੂੰ ਤੁਸੀਂ ਕਿਤੇ ਵੀ ਬਣਾ ਸਕਦੇ ਆ ਅਤੇ ਫੁਲਕਾਰੀ 'ਤੇ ਵੀ ਤੁਸੀਂ ਬਣਾ ਸਕਦੇ ਆ। ਇਸ ਤਰ੍ਹਾਂ ਗਲੂ ਨਾਲ ਨਾ ਮਿਰਰ ਲਗਾਏ ਲਹਿੰਦੇ ਨਹੀਂ ਹੈਗੇ, ਧੋਤੇ ਤੋਂ ਵੀ ਇਹ ਉਤਰਦੇ ਨਹੀਂ, ਕਾਫੀ ਟਾਈਮ ਕੱਢ ਜਾਂਦੇ ਆ। ਇਸ ਤਰ੍ਹਾਂ ਤੁਸੀਂ ਇਹਨੂੰ ਇਹਨੂੰ ਨਾ ਇੱਕ ਇੱਕ ਧਾਗੇ ਨਾਲ ਵੀ ਲਗਾ ਸਕਦੇ ਆ। ਮੈਂ ਤੁਹਾਨੂੰ ਉਹ ਵੀ ਕਿਸੇ ਸੂਟ ਵਗੈਰਾ 'ਤੇ ਦੱਸ ਦੂੰਗੀ ਜਦੋਂ ਆਪਾਂ ਲਗਾਏ। ਇਸ ਤਰ੍ਹਾਂ ਇਹ ਅੱਗੇ ਅੱਗੇ ਵਧੀ ਜਾਊਗਾ, ਅੱਗੇ ਅੱਗੇ ਵੇਲ ਇਹਦੀ ਬਣੀ ਜਾਊਗੀ ਵੇਲ ਵਾਂਗੂ। ਅਤੇ ਇਸ ਤਰ੍ਹਾਂ ਤੁਸੀਂ ਇਹਨੂੰ ਬਾਰਡਰ 'ਤੇ, ਕਮੀਜ਼ ਦੇ ਬਾਰਡਰ 'ਤੇ ਜਾਂ ਫੁਲਕਾਰੀ ਦੇ ਬਾਰਡਰ 'ਤੇ ਵੀ ਆਪਾਂ ਯੂਜ਼ ਕਰ ਸਕਦੇ ਹਾਂ, ਠੀਕ ਹੈ। ਆਪਾਂ ਫੁਲਕਾਰੀ ਦੇ ਬਾਰਡਰ 'ਤੇ ਵੀ ਸ਼ੀਸ਼ੇ ਯੂਜ਼ ਕਰ ਸਕਦੇ ਹਾਂ। ਇੱਕ ਮੈਂ ਤੁਹਾਨੂੰ ਨਾ ਸ਼ੀਸ਼ਿਆਂ ਵਾਲੀ ਫੁਲਕਾਰੀ ਵੀ ਦੱਸੂੰਗੀ, ਜਿਹਨੂੰ ਸ਼ੀਸ਼ਮ ਫੁਲਕਾਰੀ ਕਹਿੰਦੇ ਹੁੰਦੇ ਸੀ ਪੁਰਾਣੀ।
ਉਹ ਵੀ ਮੈਂ ਤੁਹਾਨੂੰ ਦੱਸੂਗੀ। ਅਤੇ ਇੱਕ ਆਪਣੀ ਰਹਿੰਦੇ ਆ ਉਹ ਸਾਂਚੀ ਫੁਲਕਾਰੀ ਵਾਲੇ ਟਾਂਕੇ, ਅਤੇ ਇੱਕ ਆਪਣਾ ਜਿਹੜਾ ਆਹ ਬਾਕਸ ਆ ਚੋਪ ਦੀ ਫੁਲਕਾਰੀ ਵਾਲਾ, ਦੋਨੋਂ ਪਾਸੇ ਇੱਕੋ ਜਿਹਾ ਹੋਵੇ, ਇੱਕ ਆਪਣਾ ਇਹ ਇਹ ਆਪਣੀਆਂ ਦੋ ਤਿੰਨ ਚੀਜ਼ਾਂ ਰਹਿੰਦੀਆਂ, ਮੈਂ ਤੁਹਾਨੂੰ ਇਹ ਵੀ ਦੱਸੂਗੀ। ਅਤੇ ਆਹ ਵੇਖੋ ਜੀ, ਤੁਸੀਂ ਇਹਦੀ ਫਾਈਨਲ ਲੁੱਕ ਦੇਖੋ, ਇਹ ਕਿੰਨੀ ਕਿੰਨਾ ਵਧੀਆ ਬਣਿਆ। ਅਤੇ ਇਸੇ ਤਰ੍ਹਾਂ ਤੁਸੀਂ ਆਹ ਵੇਖ ਲਓ, ਜਿਹੜੇ ਆਹ ਮੈਨੂੰ ਕਿਸੇ ਨੇ ਡਿਜ਼ਾਈਨ ਭੇਜਿਆ ਸੀ, ਇਹ ਜਿਵੇਂ ਮਰਜ਼ੀ ਉਹ ਆਪਦਾ ਯੂਜ਼ ਕਰਨ, ਠੀਕ ਹੈ ਜੀ। ਅਤੇ ਆਹ ਵਾਲਾ ਇੱਕ ਡਿਜ਼ਾਈਨ ਵੇਖ ਲਓ, ਇਹ ਵੀ ਤੁਸੀਂ ਬਾਰਡਰ 'ਤੇ ਬਣਾ ਸਕਦੇ ਹੋ, ਠੀਕ ਹੈ ਜੀ। ਚਲੋ ਠੀਕ ਹੈ ਜੀ, ਵੀਡੀਓ ਦੇਖਣ ਲਈ thank you.